ਅੰਮ੍ਰਿਤਸਰ ਦੇ ਵਿੱਚ ਪੱਤਰਕਾਰੀਆਂ ਤੇ ਸ਼ੀਸ਼ਰਨ ਦੀ ਆਰਡ ਦੇ ਵਿੱਚ ਭੋਲੇ ਭਾਲ ਲੋਕਾਂ ਨੂੰ ਬਲੈਕਮੇਲ ਕਰਕੇ ਉਹਨਾਂ ਤੋਂ ਪੈਸੇ ਠੱਗਣ ਵਾਲੇ ਇੱਕ گروਹ ਦਾ ਅੰਮ੍ਰਿਤਸਰ थाना ਮਕਬੂਲਪੁਰਾ ਦੀ ਪੁਲਿਸ ਨੇ ਪਰਦਾਫਾਸ਼ ਕੀਤਾ ਹੈ। ਉਹਨਾਂ ਨੇ ਮਤਲਬ ਦੋ ਵਿਅਕਤੀਆਂ ਨੂੰ ਗ੍ਰਿਫਤਾਰ ਕੀਤਾ ਗਿਆ ਹੈ। ਹਾਲਾਂਕਿ ਇਸ ਦੇ ਵਿੱਚ ਪੁਲਿਸ ਹੋਰ ਚਾਰ ਲੋਕਾਂ ਦੀ ਗ੍ਰਿਫਤਾਰੀ ਕਰਨੀ ਅਜੇ ਬਾਕੀ ਹੈ। ਇਸ ਸੰਬੰਧੀ ਐਡੀਸੀਪੀ ਹਰਪਾਲ ਸਿੰਘ ਨੇ थाना ਮਕਬੂਲਪੁਰਾ ਵਿਖੇ ਪ੍ਰੈਸ ਕਾਨਫਰੰਸ ਕਰਕੇ মিডিਆ ਨੂੰ ਦੱਸਿਆ ਕਿ ਪੱਤਰਕਾਰੀਆਂ ਤੇ ਸ਼ੀਸ਼ਰਨ ਦੀ ਆਰਡ ਦੇ ਵਿੱਚ ਭੋਲੇ ਭਾਲ ਲੋਕਾਂ ਨੂੰ ਬਲੈਕਮੇਲ ਕਰਨ ਵਾਲੇ گروਹ ਦਾ ਪਰਦਾਫਾਸ਼ ਕੀਤਾ ਗਿਆ ਹੈ। ਉਹਨਾਂ ਨੇ ਕਿਹਾ ਸ੍ਰੀ ਦੇ ਵਿੱਚ ਅਸੀਂ ਦੋ ਲੋਕਾਂ ਨੂੰ ਗ੍ਰਿਫਤਾਰ ਕੀਤਾ ਹੈ ਇਹਨਾਂ ਦੇ ਨਾਲ ਇਹਨਾਂ ਦੇ ਮਹਿਲਾਵਾ ਸਾਥੀ ਵੀ ਸਮਰਹਣ ਜੀਨਾਂ ਨੂੰ ਗ੍ਰਿਫਤਾਰ ਕਰਨਾ ਜੇ ਬਾਕੀ ਹੈ ਇਹ ਪੱਤਰਕਾਰ ਦੀ ਆਰ ਦੇ ਵਿੱਚ ਭੋਲੇ ਭਲੇ ਲੋਕਾਂ ਨੂੰ ਵੀਡੀਓ ਬਣਾ ਕੇ ਬਲੈਕਮੇਲ ਕਰ ਰਹੇ ਸਨ ਅਤੇ ਉਹਨਾਂ ਕੋਲ ਪਹਿਲੇ ਠੱਗੇ ਸਨ ਜਿਸ ਦੇ ਚਲਦਿਆਂ ਜੁਹਾਰ ਸਿੰਘ ਨਾਮ ਦੇ ਇੱਕ ਉਰ ਸਿਕ ਨੌਜਵਾਨ ਵੱਲੋਂ ਸਾਨੂੰ ਸ਼ਿਕਾਇਤ ਦਰਜ ਕਰਵਾਈ ਗਈ ਸੀ ਜਿਸ ਦੇ ਚਲਦਿਆਂ ਅਸੀਂ ਇਹ ਕਾਰਵਾਈ ਕੀਤੀ ਹੈ ਉਹਨਾਂ ਨੇ ਕਿਹਾ ਕਿ ਬਾਕੀ ਫਰਾਰ આરોપી ਨੂੰ ਜਲਦੀ ਗ੍ਰਿਫਤਾਰ ਕਰ ਲਿਆ ਜਾਵੇਗਾ ذریعੇ ਬਲੈਕਮੇਲਿੰਗ ਦਾ ਕੰਮ ਚੱਲਦਾ ਸੀਗਾ ਥੋੜਾ ਜਿਹਾ ਵਿਸਥਾਰ ਨਾਲ ਜਰੂਰ ਦੱਸਿਓ ਜੀ ਪੇਸ਼ਾ ਕੀ ਇਸ ਤਰ੍ਹਾਂ ਜੀ ਜੋ ਸ਼ਹਿਰ ਦੇ ਵਿੱਚ ਇੱਕ ਗੱਲ ਚ ਬੜੀ ਚਰਚਾ ਦੇ ਵਿੱਚ ਸੀ ਵੀ ਇੱਕ ਗਰੋਹ ਬਣਿਆ ਵਾ ਜਿਹੜਾ ਆਪਣੇ ਆਪ ਨੂੰ ਸ਼ਿਵ ਸੈਨਾ ਦਾ ਲੀਡਰ ਦੱਸਦਾ ਆਪਣੇ ਆਪ ਨੂੰ ਪ੍ਰੈਸ ਦੇ ਨਮਾਇंदे ਦੱਸਦੇ ਆ ਤੇ ਉਹ ਸ਼ਹਿਰ ਦੇ ਜਿਹੜੇ ਇਜਾਦਾਰ ਲੋਕ ਨੇ ਜਿਨ੍ਹਾਂ ਦੇ ਕੋਲ ਚਾਰ ਪੈਸੇ ਵੀ ਨਹੀਂ ਉਹਨਾਂ ਨੂੰ ਲੜਕੀਆਂ ਦਾ ਵੀਡੀਓ ਬਣਾ ਕੇ ਮੂੰਹ ਬਣ ਕੇ ਉਹਨਾਂ ਨੂੰ ਭੇਜ ਕੇ ਉਹਨਾਂ ਕਰਕੇ ਵੇਖੋ ਜਿਆ ਕੁੜੀ ਸਾਨੂੰ ਪ੍ਰੈਸ ਬਾਈਟ ਦੇ ਰਹੀ ਆ ਇਹ ਤੁਸਾਂ ਉਹਦਣਾ ਇਹ ਕੀਤਾ ਤੁਸੀਂ ਉਹਦਣਾ ਉਹ ਕੀਤਾ ਉਹਨੂੰ ਬਲੈਕਮੇਲਿੰਗ ਕਰਕੇ ਤੇ ਜੇ ਜੀ ਉਹ ਬੰਦਾ ਕਹਿੰਦਾ ਯਾਰ ਐਸੀ ਗੱਲ ਨਹੀਂ ਹੋਈ ਉਹ ਕਹਿੰਦੇ ਨਹੀਂ ਜੀ ਨਹੀਂ ਤੁਸੀਂ ਉਹ ਆਏ ਤੇ ਕੁੜੀ ਰੌਲਾ ਪਾ ਰਹੀ ਹੈ ਤੁਹਾਡਾ ਨਾਂ ਲੈ ਰਹੀ ਆ ਤੁਸੀਂ ਕਿੰਨੂ ਕਿੰਨੂ ਸਫਾਈ ਦੋਗੇ ਉਹਨੂੰ ਕੋ ਬਲੈਕਮੇਲਿੰਗ ਕਰਕੇ ਉਹਦੇ ਕੋ ਉਹਦੇ ਕੋ ਚੀਟਿੰਗ ਕਰਕੇ ਉਹਦੇ ਕੋਲੋਂ ਪੈਸੇ ਜਿਹੜੇ ਆ ਲੈਂਦੇ ਸੀ ਇਹ ਸਬੰਧੀ ਕੱਲਾ ਅੰਮ੍ਰਿਤਸਰ ਨਹੀਂ ਅੰਮ੍ਰਿਤਸਰ ਦੇ ਨੇੜੇ-ਨੇੜੇ ਕਈ ਪਿੰਡਾਂ ਦੇ ਰੰਦਾਸ ਏਰੀਆ ਦੇ ਕੁਝ ਮੋਤਵੇ ਆਦਮੀ ਜਿਨ੍ਹਾਂ ਨੇ ਆਪਣੀ ਇੱਜ਼ਤ ਦੀ ਖਾਤਰ ਚੁੱਪ ਕਰਕੇ ਕਿ ਆ ਕੇ ਪੈਸਾ ਲੈ ਲਓ ਜਾਂ ਤੁਹਾਡੀ ਕੋਈ ਇੱਜ਼ਤ ਨਹੀਂ ਕਿਨੂੰ-ਕਿਨੂੰ ਸਫਾਈ ਦੇਵਾਂਗੇ ਇਸ ਤਰ੍ਹਾਂ ਦੀ ਚਲਦੇ ਆ ਚਲਦੇ ਆ ਇਹਨਾਂ ਨੇ ਇੱਕ ਗੁਰੂ ਘਰ ਦੇ ਸਿੰਘ ਨੂੰ ਜੋ ਜੁਝਾਰ ਸਿੰਘ ਆ ਉਹਨੂੰ ਇਹਨਾਂ ਨੇ ਬਲੈਕਮੇਲ ਕਰਨ ਦੀ ਕੋਸ਼ਿਸ਼ ਕੀਤੀ ਜੋ ਕਿ ਆਪਣੇ ਕਰੈਕਟਰ ਪ੍ਰਤੀ ਬੜਾ ਸੱਚਾ ਸੁੱਚਾ ਸੀ ਜਿਹਨੂੰ ਆਪਣੇ ਤੇ ਪੂਰਾ ਵਿਸ਼ਵਾਸ ਸੀ ਉਸੀ ਗੁਰੂ ਸਾਹਿਬ ਤੇ ਭਰੋਸਾ ਸੀ ਉਹਨੇ ਕਿਹਾ ਵੀ ਮੈਂ ਬਿਲਕੁਲ ਕੋਈ ਇਹੋ ਜਿਹਾ ਕੋਈ ਤੁਸੀਂ ਮੈਨੂੰ ਬਲੈਕਮੇਲਿੰਗ ਨਾ ਕਰੋ ਔਰ ਉਹਨਾਂ ਨੇ ਸਾਡੇ ਕੋਲ ਸਾਹਮਣੇ ਆ ਕੇ ਸ਼ਿਕਾਇਤ ਕੀਤੀ ਉਹਨੇ ਦੱਸਿਆ ਕਿ ਇਦਾਂ ਦਾ ਇੱਕ ਵਰਨ ਕਪੂਰ ਅਤੇ ਅਨਿਲ ਔਰ ਅਮਰਿੰਦਰ ਉਹਨਾਂ ਦੇ ਨਾਲ ਇਹਨਾਂ ਨੇ ਬਲੈਕਮੇਲ ਕਰਦੇ ਨੇ ਵੀਡੀਓ ਬਣਾ ਕੇ ਸੈਂਡ ਕਰਦੇ ਉਹਨਾਂ ਨੂੰ ਉਹਦੇ ਦੇ ਬੋਲ ਲਿਆ ਨੇ ਵੀ ਤੁਸੀਂ ਮੈਨੂੰ ਆਹ ਕੀਤਾ ਜੇ ਕੀਤਾ ਇਸ ਤਰ੍ਹਾਂ ਦੀ ਕਰਕੇ ਉਹਨੂੰ ਮੁਲਕ ਕੋਲ ਪੈਸੇ ਉਹਨਾਂ ਕੋ 10 ਲੱਖ ਰੁਪਏ ਦੀ ਉਹਨਾਂ ਨੇ ਡਿਮਾਂਡ ਕੀਤੀ ਸੀ ਕਿ ਤੁਸੀਂ ਸਾਨੂੰ 10 ਲੱਖ ਰੁਪਏ ਦਿਓ ਨਹੀਂ ਤਾਂ ਤੁਹਾਨੂੰ ਵਾਇਰਲ ਕਰ ਦੇ ਨਹੀਂ ਪ੍ਰੈਸ ਨੂੰ ਦਵਾਗੇ ਨਹੀਂ ਇਹ ਕਰਾਂਗੇ ਜਿਹਦੇ ਸਬੰਧ ਵਿੱਚ ਉਹਨਾਂ ਦੇ ਇਹ ਇਨਫੋਰਮੇਸ਼ਨ ਸਾਡੇ ਐਸ.ਆਈ. ਗੁਰਚਰਨ ਸਿੰਘ ਦੇ ਪਾਸ ਆਈ ਸੀ ਥਾਣਾ ਮਕਬੂਲਪੁਰਾ ਜੋ ਉਹਨਾਂ ਨੇ ਉਹਦੇ ਉੱਤੇ ਮਕਦਮਾ ਨੰਬਰ 90 ਡੇਟਡ 30/3/25 ਅੰਡਰ ਸੈਕਸ਼ਨ 308 2 62352 3 4812 111 ਬੀ ਐਨ ਐਸ थाना ਮਕਬੂਲਪੁਰਾ ਬੀ ਐਨ ਐਸ ਨੇ ਤਾਰਾ ਤ ਤ ਮਕਦਮਾ ਦਰਜ ਕੀਤਾ ਗਿਆ ਸੀ ਜਿਹਦੇ ਤਹਿਤ ਵਰਨ ਕਪੂਰ ਪੁੱਤਰ ਸ਼ਤੀਸ਼ ਕਪੂਰ ਮਕਾਨ ਨੰਬਰ ਐਫ 6 ਡਾਇਮੰਡ ਗੋਲਨ ਮੈਲ ਜੀਟੀ ਰੋਡ ਸ਼ਿਹਾੜਾ ਜਿਸ ਨੂੰ 30 ਤਿੰਨ ਨੂੰ ਗ੍ਰਿਫਤਾਰ ਕੀਤਾ ਗਿਆ ਅਨਿਲ ਉਰਫ ਅਮਰਿੰਦਰ ਸਿੰਘ ਪੁੱਤਰ ਜੈਪ ਸਿੰਘ ਜਿਨ੍ਹਾਂ ਨੂੰ 31 ਤੈਨੂੰ ਗ੍ਰਫਤਾਰ ਕੀਤਾ ਗਿਆ ਅਤੇ ਇਹਨਾਂ ਦੇ ਨਾਲ ਤਿੰਨ ਲੜਕੀਆਂ ਨੇ ਇੱਕ ਪੂਜਾ ਕੁਲਵਿੰਦਰ ਤੇ ਮੋਨਿਕਾ ਜੋ ਇਹ ਤਿੰਨੇ ਲੜਕੀਆਂ ਜਿਹੜੀਆਂ ਨੇ ਉਹ ਵੀ ਇਹਨਾਂ ਦੇ ਨਾਲ ਸਾਜ਼ਿ ਰੜਕੇ ਲੋਕਾਂ ਦੇ ਕੋਲ ਜਿਹੜੀਆਂ ਬਲੈਕਮੇਲਿੰਗ ਕਰਕੇ ਲੋਕਾਂ ਨੂੰ ਠੱਗੀ ਮਾਰਦੀਆਂ ਨੇ ਪੈਸੇ ਵਸੂਲਦੀਆਂ ਨੇ ਜੋ ਇਹਨਾਂ ਨੂੰ ਗ੍ਰਫਤਾਰ ਕਰਕੇ ਜਿਹੜਾ ਵਰਨ ਕਪੂਰ ਦਾ ਜਿਹੜਾ ਵਾ ਰਿਮਾਂਡ ਲਿਆ ਗਿਆ ਸੀ ਜੋ ਅੱਜ ਦੁਬਾਰਾ ਉਹਨਾਂ ਨੂੰ ਕੋਰਟ 'ਚ ਪੇਸ਼ ਕੀਤਾ ਜਾ ਰਿਹਾ ਇਸ ਗਰੋਹ ਦੇ ਨਾਲ ਦੱਸਣਾ ਚਾਹੁੰਦਾ ਕਿ ਇਹਨਾਂ ਦੇ ਕੋਲ ਨਾ ਤਾਂ ਇਹਨਾਂ ਨੂੰ ਕੋਈ ਸ਼ਿਵ ਸੈਨਾ ਨੇ ਵੀ ਬਾਹਰ ਕੱਢਿਆ ਹੋਇਆ ਹੈ ਇਹਨਾਂ ਕੋਲ ਕੋਈ ਵੀ ਪ੍ਰੈਸ ਦਾ ਜਿਹੜਾ ਵਾ ਜੈਲੋ ਕਾਰਡ ਨਹੀਂ ਹੈਗਾ ਸਿਰਫ ਲੋਕਾਂ ਨੂੰ ਆਪਣੇ ਆਪ ਨੂੰ ਪ੍ਰੈਸ ਵਾਲੇ ਦੱਸ ਕੇ ਦੂਜੇ ਦੱਸ ਕੇ ਤੇ ਬਲੈਕਮੇਲ ਕਰਦੇ ਆ ਜਿਹਦੇ ਨਾਲ ਲੋਕਾਂ ਦੇ ਵਿੱਚ ਅੱਜ ਬਹੁਤ ਸਾਰੇ ਸ਼ਹਿਰ ਨੇ ਆਪਣੇ ਆਪ ਨੂੰ ਸੁਰੱਖਿਅਤ ਮਹਿਸੂਸ ਕੀਤਾ ਵਾ ਸਾਨੂੰ ਬਹੁਤ ਸਾਰੇ ਫੋਨ ਲੋਕਾਂ ਨੇ ਕੀਤੇ ਇਹ ਬਹੁਤ ਵੱਡਾ ਗੰਦ ਸ਼ਹਿਰ ਜਿਹੜਾ ਤੁਸੀਂ ਮਕਾਇਆ ਵਾ ਜਿਹਦੇ ਨਾਲ ਅੱਜ ਮੁਕਦਮਾ ਦਰਜ ਕਰਕੇ ਤੇ ਕੋਰਟ 'ਚ ਪੇਸ਼ ਕਰਕੇ ਇਹਨਾਂ ਨੂੰ ਅੱਗੇ ਹੋਰ ਵੀ ਜਿਹੜੇ ਬਾਕੀ ਰਹਿੰਦੇ ਦੋਸ਼ੀ ਉਹਨਾਂ ਨੂੰ ਜਲਦੀ ਗ੍ਰਿਫਤਾਰ ਕੀਤਾ ਕਿਹੜੇ ਤਰੀਕੇ ਨਾਲ ਕਲਪੀ ਕੌਣ ਰੱਹੀ ਨਿਗੀ ਕਰਦੀਆਂ ਕੁੜੀਆਂ ਏਦਾਂ ਜੀ ਮੂੰਹ ਬੰਨ ਲੈਂਦੀਆਂ ਸੀ ਮੂੰਹ ਬੰਨ ਕੇ ਵੀਡੀਓ ਬਣਾਉਂਦੀਆਂ ਸੀ ਮੂੰਹ ਬਣਾ ਕੇ ਉਹਦਾ ਨਾਮ ਲੈਂਦੀਆਂ ਸੀ ਤੁਸੀਂ ਮੇਰਾ ਨਾਮ ਆ ਕੀਤਾ ਤੁਸੀਂ ਮੈਨੂੰ ਇੱਥੇ ਉਹ ਬੁਲਾਇਆ ਉਹ ਕੀਤਾ ਜੀ ਮੈਂ ਤਾਂ ਮਕਦਮਾ ਦਰਜ ਕਰਾ ਲਾਂਗੇ ਰੇਪ ਦਾ ਜਾਂ ਹੋਰ ਇਸ ਤਰ੍ਹਾਂ ਦੇ ਕਰਦੇ ਸੀ ਵੀਡੀਓ ਕਾਲਿੰਗ ਦੇ ਉੱਪਰ ਕਰਦੀ ਸੀ ਵੀਡੀਓ ਵੀਡੀਓ ਕਾਲਿੰਗ ਕਰਦੇ ਇਹ ਨੰਬਰ ਲੈਂਦੇ ਸੀ ਵੇਖੋ ਜੀ ਇਹ ਇਹ ਆਪਣੇ ਆਪ ਨੂੰ ਇਹ ਇੱਕ ਬੰਦਾ ਆਪਣੇ ਆਪ ਨੂੰ ਸ਼ਿਵ ਸੈਨਾ ਦਾ ਲੀਡਰ ਦੱਸਦਾ ਇੱਕ ਪ੍ਰੈਸਟੇ ਵੀ ਦੱਸਦੇ ਆ ਇਹ ਕੋਈ ਸ਼ਹੀਦ ਭਗਤ ਸਿੰਘ ਦੇ ਨਾਲ ਵੀ ਆਪਣੇ ਕੋਈ ਪ੍ਰੈਸ ਨਾਂ ਦਾ ਜੋੜਿਆ ਹੋਇਆ ਇਹਨਾਂ ਨੇ ਤੁਸੀਂ ਬਹੁਤ ਸਾਰੇ ਸ਼ਹਿਰ ਵਾਲੇ ਜਿਹੜੇ ਜਾਣਦੇ ਚੰਗੇ ਬੰਦਿਆਂ ਨੂੰ ਹਰੇਕ ਚੰਗੇ ਫੰਕਸ਼ਨਾਂ ਚਾਹੁੰਦੇ ਜਾਂਦੇ ਇਹਨਾਂ ਨੂੰ ਪਤਾ ਬਾਪੀ ਕਿਹੜੇ ਕਿਹੜੇ ਬੰਦੇ ਜਿਹੜੇ ਆ ਆਪਣੀ ਇੱਜ਼ਤ ਦੀ ਖਾਤਰ ਜਿਹੜੇ ਆ ਆਪਣਾ ਪੈਸੇ ਨੂੰ ਕੁਝ ਨਹੀਂ ਸਮਝਦੇ ਇਤਨੂੰ ਆਪਣੇ ਵੱਡੀ ਸਮਝਦੇ ਆ ਸਰ ਇਹਨਾਂ ਲਗੋਟਲਸ ਵੀ ਕਰਾਇ ਤੇ ਲਿਖੇ ਹੋਏ ਸੀ ਇੱਦਾਂ ਦੀ ਗੱਲ ਸਾਹਮਣੇ ਆਈ ਹਾਂਜੀ ਜੀ ਇਸ ਤਰ੍ਹਾਂ ਜੀ ਇਹਨਾਂ ਨੇ ਬਹੁਤ ਹੋਰ ਵੀ ਕਈ ਗੱਲਾਂ ਦੀ ਤਫ਼ਤੀਸ਼ ਜਿਹੜੀਆਂ ਸਾਡਾ ਤਫ਼ਤੀਸ਼ ਦਾ 파ਟ ਆ ਜਿਹਨੂੰ ਅਜੇ ਹੋਣਾ ਹੀ ਅਸੀਂ ਡਿਸਕਲੋਜ਼ ਨਹੀਂ ਕਰਾਂਗੇ ਬਹੁਤ ਚੀਜ਼ਾਂ ਸਾਹਮਣੇ ਆ ਰਹੀਆਂ ਨੇ ਜਿਨ੍ਹਾਂ ਨੂੰ ਉੱਥੇ ਕਾਲ ਕਰਦੇ ਸੀ ਕਿਸੇ ਦੇ ਘਰ ਚਲ ਜਾਂਦੇ ਸੀ ਘਰ ਚਲ ਜਾਂਦੀਆਂ ਸੀ ਲੜਕੀਆਂ ਮੁੜ ਕੇ ਉੱਥੇ ਦੂਜੇ ਇਹ ਜੰਤ ਮਗਰੋਂ 3-4 ਜਣੇ ਮਗਰ ਚਲ ਜਾਂਦੇ ਸੀ ਜਾ ਕੇ ਕਹਿੰਦੇ ਤੁਹਾਂ ਅੰਦਰ ਕੁੜੀਆਂ ਬਾੜੀਆਂ ਨੇ ਉਹ ਬੰਦਾ ਕਹਿੰਦਾ ਨਹੀਂ ਮੈਂ ਦਵਾੜੀਆਂ ਕਹਿੰਦੇ ਆ ਦੇਖੋ ਕੁੜੀਆਂ ਟੜਕੋ ਉਹ ਫਿਰ ਰੋਲਾ ਪਾਉਂਦਾ ਪੈਂਦੀਆਂ ਸੀ ਜਾਂ ਇਹਨਾਂ ਜੀ ਮੈਨੂੰ ਬੁਲਾਇਆ ਸੀ ਜੀ ਘਰ ਇਹਨਾਂ ਨੇ ਮੈਨੂੰ ਆਹ ਕਰਨ ਲੱਗਾ ਸੀ ਮੈਨੂੰ ਇਹ ਕਰਨ ਲੱਗਾ ਸੀ ਇਹਨਾਂ ਨੂੰ ਪਤਾ ਸੀ ਵੀ ਇੱਥੇ ਇਹਨਾਂ ਮਕਾਨਾਂ ਦੇ ਵਿੱਚ ਇਕੱਲਾ ਬੰਦਾ ਰਹਿੰਦਾ ਦੋ ਰਹਿੰਦੇ ਨੇ ਕਿ ਲੇਡੀ ਜਿੱਥੇ ਨਹੀਂ ਦੇਣੀ ਹੈ ਇਹ ਉਹਨਾਂ ਨੂੰ ਜਾ ਕੇ ਉੱਥੇ ਵੀ ਉਹਨਾਂ ਨੂੰ ਬਲੈਕਮੇਲ ਕਰਕੇ ਉਹਨਾਂ ਕੋਲ ਪੈਸੇ ਮਸੂਲੀ ਇਹ ਉਹ ਬ੍ਰਾਂਟ ਕੀ ਕੀ ਹੋਈ ਇਹਨਾਂ ਨੇ ਜੀ ਜਿਹੜੇ ਕੁਛ ਪੈਸੇ ਆ ਉਹਦੇ ਨਾਲ ਕੁਛ ਇਹਨਾਂ ਨੇ ਆਪਣੀਆਂ ਜਿਹੜੀਆਂ ਲਹਨ ਦੇ ਦੀਆਂ ਦੇਣਦਾਰੀਆਂ ਦਿੱਤੀਆਂ ਨੇ ਠੀਕ ਹੈ ਜੀ ਕੁਝ ਇਹਨਾਂ ਦੇ ਬੈਂਕ ਦੇ ਵਿੱਚੋ ਜਿਹਦੇ ਸਾਰੇ ਪ੍ਰੋਸੈਸ ਚੱਲ ਰਿਆ ਵਾ ਔਰ ਬਾਕੀ ਕੁਝ ਲੜਕੀਆਂ ਜਿਹੜੀਆਂ ਨੇ ਗ੍ਰਫਤਾਰ ਕਰਨ ਵਾਲੀਆਂ ਨੇ ਜਿਹੜੀਆਂ ਜਿਨ੍ਹਾਂ ਨੇ ਆਪਣੇ ਆਪ ਨੂੰ ਖੱਬੇ ਖੱਤ ਸੱਜੇ ਕਮਾਇਆ ਵਾ ਜਿਹੜੀਆਂ ਸਾਡੇ ਇੱਕ ਦੋ ਲੜਕੀਆਂ ਜਿਹੜੀਆਂ ਆਊਟ ਆਫ ਡਿਸਟ੍ਰਿਕਟ ਨੇ ਸਰ ਉਹ ਕੀ ਲੜਕੀਆਂ ਇਹਨਾਂ ਨੇ ਹਾਇਰ ਕੀਤੀਆਂ ਸੀ ਕਿ ਉਹ ਵੀ ਇਸ ਗੈਂਗ ਦਾ 파ਰਟੀ ਕੀ ਇਕੱਤਰ ਉਹ ਇਹਨਾਂ ਦੇ ਨਾਲ ਸਾਥੀ ਸੀ ਇਹਨਾਂ ਦੇ ਉਹ ਇਹ ਸਾਰੀਆਂ ਇਹਨਾਂ ਨੇ ਲੜਕੀਆਂ ਸੀ ਜਿਨ੍ਹਾਂ ਨੂੰ ਨਾਲ ਇਹਨਾਂ ਨੇ ਆਪਣੇ ਨਾਲ ਮਲਾਇਆ ਹੋਇਆ ਸੀ ਜਿੱਥੇ ਲੋਡ ਪੈਂਦੀ ਸੀ ਉਹਨੂੰ ਭੇਜਦੀ ਸੀ ਭੇਜ ਕੇ ਉਹਨਾਂ ਨੂੰ ਅੱਗੇ ਪਹਿਲਾਂ ਬੰਦੇ ਨੂੰ ਕੁਝ ਬੰਦੇ ਤੇ ਆਪਣੇ ਉਹਨਾਂ ਨੂੰ ਨਾਲ ਚਲਾ ਲੈਂਦੇ ਸ ਤੇ ਬਾਅਦ ਦੇ ਵਿੱਚ ਉਹਨਾਂ ਨੂੰ ਕਰਕੇ ਉਹਨਾਂ ਨੂੰ ਬਲੈਕਮੇਲ ਕਰਦੇ ਤੇ ਆਪਣੇ ਘਰੇ ਹੋਏ ਆਰੈਂਟ ਤੇ ਲਿੱਤੇ ਹੋਏ ਇਹਨਾਂ ਨੇ ਇਹ ਵੀ ਗੱਲ ਸਾਹਮਣੇ ਆਈ ਆ ਲੇਕਿਨ ਤਫਤੀਸ਼ ਦਾ ਪਾਰ ਆ ਕਿ ਇਹਨਾਂ ਨੇ ਕੋਈ ਜਿਹੜੇ ਹੋਟਲਾਂ ਦੇ ਨਾਲ ਲਿੰਕ ਵੀ ਕੀਤੇ ਹੋਏ ਨੇ ਜਿੱਥੇ ਉਹਨਾਂ ਨੂੰ ਪੇਚੋ ਉਹਦੇ ਜਿਹੜਾ ਫੋਨ ਵੀ ਤੁਹਾਨੂੰ ਤੋਂ ਇਹਨਾਂ ਨੂੰ ਫੋਨ ਪ੍ਰਾਪਤ ਹੋ ਗਿਆ ਹਾਂਜੀ ਫੋਨ ਬਰਾਮਦ ਹੋਇਆ ਜੀ ਫੋਨ ਦੇ ਵਿੱਚ